ਪੈਂਸਰੀਆਂ ਮੁਹੱਲਾ garhshankar ਦੇ ਵਿੱਚ ਜਿਹੜਾ ਇਹ ਚਕਲਾ ਚਲਾਉਂਦੇ, ਧੰਦਾ ਕਰਦੇ ਆ। ਜਦੋਂ ਇੰਸਪੈਕਟਰ ਕੁਲਦੀਪ ਸਿੰਘ ਵੱਲੋਂ ਸਮੇਤ ਲੇਡੀ ਫੋਰਸ ਨਾਲ ਉੱਥੇ ਨ- ਛਾਪਾਮਾਰੀ ਕੀਤੀ ਤੇ ਉੱਥੋਂ ਰਮਾ ਸਮੇਤ ਰਜੇਸ਼ਵਰ ਇੱਕੀ ਸਮੇਤ ਛੇ ਔਰਤਾਂ ਤੇ ਪੰਜ ਜਿਹੜੇ ਵਿਅਕਤੀ ਸੀਗੇ, ਵੱਖ-ਵੱਖ ਇਲਾਕੇ ਦੇ ਰਹਿਣ ਵਾਲੇ, ਕੋਈ Amritsar ਦਾ, ਕੋਈ Jalandhar ਦਾ, ਕੋਈ nawanshahr ਦਾ, ਕੋਈ ਮਾਲਪੁਰ ਸਾਈਡ ਦਾ, ਇਹਨਾਂ ਨੂੰ ਉੱਥੇ ਇਤਰਾਜ਼ਯੋਗ ਹਾਲਤ ਵਿੱਚ ਅਸੀਂ ਉੱਥੇ ਇਹਨਾਂ ਇਹਨਾਂ ਨੂੰ ਅਰੈਸਟ ਕੀਤਾ। ਮਤਲਬ ਜਿਹੜੇ ਇਲਾਕੇ ਦੇ ਲੋਕ ਸੀ, ਕਾਫੀ ਇਹਨਾਂ ਤੋਂ ਦੁਖੀ ਸੀਗੇ। ਕਾਫੀ ਸਮੇਂ ਤੋਂ ਕਰ ਰਹੀ ਸੀਗੀ, ਪਰ ਇਹ ਪੁਲਿਸ ਨੂੰ ਹਮੇਸ਼ਾ ਝ- ਝਾਕਾ ਦਿੰਦੀ ਰਹੀ ਸੀਗੀ। ਮਿਤੀ ਛੇ ਦੋ ਚੌਵੀ ਨੂੰ ਸਾਡੇ ਥਾਣੇ ਵਿੱਚ ਟੋਟਲ ਤਿੰਨ ਮੁਕੱਦਮੇ ਦਰਜ ਹੋਏ ਆ। ਇੱਕ ਮੁਕੱਦਮਾ ਇੰਸਪੈਕਟਰ ਕੁਲਦੀਪ ਸਿੰਘ ਵੱਲੋਂ ਦਰਜ ਕੀਤਾ ਗਿਆ। ਉਹਨਾਂ ਨੇ ਬੰਗਾ ਚੌਂਕ 'ਚ ਨਾਕਾ ਲਾਇਆ ਸੀਗਾ। ਉਹਨੂੰ ਮੁਖਬਰ ਖਾਸ ਨੇ ਦੱਸਿਆ ਵੀ ਜਿਹੜੀ ਰਮਾ ਰਮਾ ਤੇ ਰਜੇਸ਼ਵਰ ਇੱਕੀ ਨੇ ਜਿਹੜੇ ਪੈਂਸਰੀਆਂ ਮੁਹੱਲਾ garhshankar ਦੇ ਵਿੱਚ ਜਿਹੜਾ ਇਹ ਚਕਲਾ ਚਲਾਉਂਦੇ, ਧੰਦਾ ਕਰਦੇ ਆ। ਜਦੋਂ ਇੰਸਪੈਕਟਰ ਕੁਲਦੀਪ ਸਿੰਘ ਵੱਲੋਂ ਸਮੇਤ ਲੇਡੀ ਫੋਰਸ ਨਾਲ ਉੱਥੇ ਨ- ਛਾਪਾਮਾਰੀ ਕੀਤੀ ਤੇ ਉੱਥੋਂ ਰਮਾ ਸਮੇਤ ਰਜੇਸ਼ਵਰ ਇੱਕੀ ਸਮੇਤ ਛੇ ਔਰਤਾਂ ਤੇ ਪੰਜ ਜਿਹੜੇ ਵਿਅਕਤੀ ਸੀਗੇ, ਵੱਖ-ਵੱਖ ਇਲਾਕੇ ਦੇ ਰਹਿਣ ਵਾਲੇ, ਕੋਈ Amritsar ਦਾ, ਕੋਈ Jalandhar ਦਾ, ਕੋਈ nawanshahr ਦਾ, ਕੋਈ ਮਾਲਪੁਰ ਸਾਈਡ ਦਾ, ਇਹਨਾਂ ਨੂੰ ਉੱਥੇ ਇਤਰਾਜ਼ਯੋਗ ਹਾਲਤ ਵਿੱਚ ਅਸੀਂ ਉੱਥੇ ਇਹਨਾਂ ਇਹਨਾਂ ਨੂੰ ਅਰੈਸਟ ਕੀਤਾ। ਇਹਨਾਂ ਦਾ ਜਿਹੜਾ ਇਹਨਾਂ ਕੋਲ ਪੈਸੇ ਵੀ ਉੱਥੋਂ ਬਰਾਮਦ ਹੋਏ ਆ, ਕੌ ਮਤਲਬ ਜਿਹੜੇ ਕੌਂਡਮ ਵੀ ਬਰਾਮਦ ਹੋਏ ਉੱਥੋਂ ਇਹਨਾਂ ਦੇ ਘਰ ਦੇ ਵਿੱਚੋਂ। ਮਤਲਬ ਜਿਹੜੇ ਇਲਾਕੇ ਦੇ ਲੋਕ ਸੀ, ਕਾਫੀ ਇਹਨਾਂ ਤੋਂ ਦੁਖੀ ਸੀਗੇ ਤੇ ਜਿਹਦੇ ਕਰਕੇ ਇਹਨਾਂ ਦੇ ਖਿਲਾਫ ਐਫ I number ਸਤਾਈ ਮਿਤੀ ਛੇ ਦੋ ਚੌਵੀ ਅੰਡਰ ਸੈਕਸ਼ਨ ਤਿੰਨ ਬਟਾ ਚਾਰ ਪੰਜ ਅਮੋਰਲ ਐਕਟ ਤਹਿਤ ਮੁਕੱਦਮਾ ਦਰਜ ਕੀਤਾ। ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ। ਇਹ ਕਾਫੀ ਸਮੇਂ ਤੋਂ ਕਰ ਰਹੀ ਸੀਗੀ, ਪਰ ਇਹ ਪੁਲਿਸ ਨੂੰ ਹਮੇਸ਼ਾ ਝ- ਝਾਕਾ ਦਿੰਦੀ ਰਹੀ ਸੀਗੀ। ਹੁਣ ਅਸੀਂ ਇਹਨੂੰ ਅਰੈਸਟ ਕੀਤਾ ਸੀ।
ਸਰ, ਪਹਿਲਾਂ ਵੀ ਕੋਈ ਮੁਕੱਦਮੇ ਦਰਜ ਇਹਨਾਂ ਦੇ?
ਇਹਨਾਂ ਦੇ ਦੇਖੋ ਜੀ, ਤੇ ਮੈਂ ਰਿਕਾਰਡ ਚੈੱਕ ਕਰਨਾ, ਪਰ ਫਿਲਹਾਲ ਅਸੀਂ ਇੱਕੋ ਮੁਕੱਦਮਾ ਦਰਜ ਕੀਤਾ ਇਹਨਾਂ ਦੇ ਖਿਲਾਫ।